ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਇਸ ਖਾਸ ਬੁਲੇਟਿਨ ਦੇ ਵਿੱਚ ਗੱਲ ਸਿਆਸਤ ਦੇ ਨਾਲ ਜੁੜੀ ਹਰ ਖਬਰ ਤੋਂ ਲੈ ਕੇ ਸੜਕੀ ਹਾਦਸਿਆਂ ਤੱਕ ਦੀ ਕਰਾਂਗੇ। ਸ਼ੁਰੂਆਤ ਲੋਕ ਸਭਾ ਚੋਣਾਂ 2024 ਦੇ ਨਾਲ ਜੁੜੀਆਂ ਖਾਸ ਖਬਰਾਂ ਦੀ ਕਰਾਂਗੇ। ਬੀਤੇ ਕੱਲ ਆਮ ਆਦਮੀ ਪਾਰਟੀ ਦੇ ਵੱਲੋਂ ਹਰਿਆਣਾ ਦੇ ਜੀਂਦ ਦੇ ਵਿੱਚ ਇੱਕ ਵੱਡੀ ਬਦਲਾ ਰੈਲੀ ਕੀਤੀ ਗਈ, ਤਾਂ ਅੱਜ Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਚੋਣਾਂ ਨੂੰ ਲੈ ਕੇ ਤਿਆਰੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਸੰਘਣੀ ਧੁੰਦ ਦਾ ਕਹਿਰ ਵੀ ਬਰਕਰਾਰ ਹੈ, ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਨੇ। ਸ਼ੁਰੂਆਤ ਇਸ ਬੁਲੇਟਿਨ ਦੀ ਸੜਕੀ ਹਾਦਸਿਆਂ ਦੇ ਨਾਲ ਜੁੜੀਆਂ ਖਬਰਾਂ ਤੋਂ ਕਰਦੇ ਹਾਂ। ਇਹ ਤਸਵੀਰਾਂ ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਵੱਡਾ ਹਾਦਸਾ ਹੁਣੋਂ ਟਲਿਆ ਹੈ। ਦਰਅਸਲ ਸੰਘਣੀ ਧੁੰਦ ਕਾਰਨ ਕਈ ਵਾਹਨ ਆਪਸ 'ਚ ਟਕਰਾ ਗਏ ਨੇ। ਸ਼ੁਰੂਆਤੀ ਜਾਂਚ 'ਚ ਸਾਹਮਣੇ ਆਇਆ ਹੈ ਕਿ ਇੱਕ ਖਰਾਬ ਟਰੱਕ ਸੜਕ ਤੇ ਖੜਾ ਸੀ, ਜਿਸ ਤੋਂ ਬਾਅਦ ਸੰਘਣੀ ਧੁੰਦ ਕਾਰਨ ਉਸ ਦੇ ਵਿੱਚ ਇੱਕ ਤੋਂ ਬਾਅਦ ਕਈ ਵਾਹਨ ਟਕਰਾ ਗਏ। ਇੱਕ ਵਿਆਹ ਵਾਲੀ ਗੱਡੀ ਵੀ ਠੁਕੀ ਹੈ, ਜਿਸ ਦੇ ਵਿੱਚ ਲਾੜਾ ਲਾੜੀ ਸਵਾਰ ਸਨ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਲੱਖਾਂ ਦੀਆਂ ਗੱਡੀਆਂ ਦਾ ਭਾਰੀ ਨੁਕਸਾਨ ਹੋ ਗਿਆ ਹੈ।
ਇਹ ਧੁੰਦ ਕਾਰਨ ਹੈ, ਇਹ ਧੁੰਦ ਹੈ, ਮੌਸਮ ਖਰਾਬ ਹੈ।
ਅੱਗੇ ਪਹਿਲਾਂ ਐਕਸੀਡੈਂਟ ਹੋਇਆ ਸੀ।
ਗਲਤੀ ਤਾਂ ਕੁਛ ਹੋ ਜਾਂਦੀ ਹੈ।
ਪਹਿਲਾਂ ਇੱਥੇ ਐਕਸੀਡੈਂਟ ਹੋਇਆ ਸੀ ਆ, ਗੱਡੀਆਂ ਦੇ ਨਾਲ ਖੜ ਗਈਆਂ,
ਪਹਿਲਾਂ ਇੱਕ ਐਕਸੀਡੈਂਟ ਹੋਇਆ ਹੋਇਆ ਹੈ, ਵਿੱਚ ਕਾਰ ਵਾਲੇ ਨੇ ਓਵਰਟੇਕ ਪਾਤੀ, ਗੱਡੀਆਂ ਨੇ ਬ੍ਰੇਕ ਮਾਰਨੇ ਪੈ ਗਏ,
ਟਰੱਕ ਥੱਲੇ ਵੜ
ਐਂ ਵੀ ਕਹੇ ਬਾਈ ਗੱਡੀ ਕਦੇ ਵੀ ਵਿਚਾਲੇ ਵੜ ਗਿਆ ਲਿਆ ਕੇ,
ਐਕਸੀਡੈਂਟ।
ਹੂੰ
ਹਾਂ,
ਕੱਲਾ ਆਪਦਾ ਆਪਦਾ ਕਹੀ ਜਾਂਦਾ ਗਾ।
ਮੈਂ ਮੌਸਮ ਖਰਾਬ ਦੇ ਵਿੱਚ ਧੁੰਦ ਦੇ ਵਿੱਚ ਦਿਖਦਾ ਕੁਛ ਹੈ ਨਹੀਂਗਾ, ਠੀਕ ਹੈ।
ਹੂੰ।
ਹੁਣ ਇਹਦੇ ਵਿੱਚ ਗਲਤੀ ਕਿਹਦੀ ਕਹੀਏ ਤੇ ਕਿਹਦੀ ਨਾ ਕਹੀਏ।
ਕਿ ਕਿੰਨਾ ਕੁ ਨੁਕਸਾਨ ਹੋਇਆ ਗੱਡੀਆਂ ਦਾ?
ਨੁਕਸਾਨ ਤਾਂ ਜੀ ਦੇਖੋ ਤਿੰਨੇ ਚਾਰੇ ਗੱਡੀਆਂ ਦਾ ਹੈਗਾ ਹੀ ਹੈ,
ਤੇ ਤਿੰਨ ਚਾਰ ਪਹਿਲਾਂ ਗਈਆਂ, ਉਹਨਾਂ ਦਾ ਨੁਕਸਾਨ ਸੀਗਾ।
ਇੱਕ ਮਿੰਟ।
ਤਿੰਨ ਚਾਰ ਪਹਿਲਾਂ ਵੀ ਗਈਆਂ, ਉਹਨਾਂ ਦੇ ਵੀ ਹੋ ਗਿਆ।
ਹਾਂ,
ਹੁਣ ਨੁਕਸਾਨ ਤਾਂ ਹੈ ਹੀ ਜੀ।
ਹੈਗੀਆਂ 10-12 ਗੱਡੀਆਂ।
ਕਿੰਨੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ ਬਾਈ ਜੀ ਇਹ?
10 12
ਚਾਰ ਪਹਿਲਾਂ ਤੇ ਚਾਰ ਏ।
ਚਾਰ ਪਹਿਲਾਂ ਸੀ, ਚਾਰ ਇਹ ਹੁਣ ਹੋ ਗਈਆਂ।
ਇਹ ਵਿਆਹ ਸਮਾਗਮ ਤੋਂ ਕਿੱਥੋਂ ਕਿੱਧਰੋਂ ਜਾ ਰਹੀ ਸੀ ਵਿਆਹ ਵਾਲੀ ਗੱਡੀ ਇਹ?
ਇਹ ਵਿਆਹ ਤੋਂ ਆਏ ਆ ਜੀ ਪਟਿਆਲੇ ਤੋਂ, ਵਾਪਸ ਹਨੂੰਮਾਨਗੜ੍ਹ ਰਾਜਸਥਾਨ ਜਾ ਰਹੇ ਆ।
ਹੂੰ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੈ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ, ਬਹੁਤ ਬੱਚਤ ਰਹਿ ਗਈ ਹੈ, ਬਹੁਤ ਵਧੀਆ ਹੈ, ਕੋਈ ਦਿੱਕਤ ਨਹੀਂ ਹੈ।
ਉਹ ਗੱਡੀ ਤਾਂ ਮੂਹਰੇ ਜਾ ਰਹੀ ਸੀ ਪਹਿਲਾਂ ਅੰਡਰ, ਜਦੋਂ ਆਪਾਂ ਪੁਲ ਚੜ੍ਹਿਆ ਫਲਾਈ ਓਵਰ, ਆਹ ਗੱਡੀ ਕਿਹੜੀ ਮੂਹਰੇ ਖੜੀ ਆ ਗਈ, ਇਹਨੇ ਬਰੋਬਰ ਲਾ ਲਈ ਜਮਾ ਕੇ।
ਹੂੰ ਹੂੰ
ਤੇ ਫਿਰ ਅਸੀਂ ਇਹਨੂੰ ਹਾਰਨ ਮਾਰਿਆ ਵੀ ਤੂੰ ਸਾਈਡ ਕਰ ਜਾਂ ਮਗਰ ਕਰ ਜਾਂ ਮੂਹਰੇ ਕਰ, ਤੇ ਇਹਨੇ ਗੱਡੀ ਲਿਆ ਕੇ ਉਰੇ ਬਰੋਬਰ ਆ ਕੇ ਜਮਾ ਮੂਹਰੇ ਠੋਕ ਦਿੱਤੀ 3 ਫੁੱਟ ਦੇ ਫਾਸਲੇ ਤੇ।
ਹੂੰ ਹੂੰ
ਆਹ ਗੱਡੀ ਦੇ ਕਦੋਂ ਮੂਹਰੇ ਵੱਜੀ ਆ, ਆਪਾਂ 3 ਫੁੱਟ ਦੇ ਫਾਸਲੇ 'ਚ ਗੱਡੀ ਬ੍ਰੇਕ ਨਹੀਂ ਲੈਂਦੀ, ਠੀਕ ਆ, ਬ੍ਰੇਕ ਨਹੀਂ ਲੈਂਦੀ ਤੇ ਮਗਰ ਆਪਣੇ ਨੋਵਾ ਵੱਜੀ।
ਹੂੰ।
ਅਸੀਂ ਪਹਿਲਾਂ ਹੀ ਗੱਲਾਂ ਕਰਦੇ ਹੁੰਦੇ ਵੀ ਬੰਦਾ ਵੀ ਇੱਕੋ ਘਰ ਦੀਆਂ ਗੱਡੀਆਂ ਲੱਗਦੀਆਂ ਨੇ, ਬਰੋਬਰ ਲਾਈ ਜਾਂਦਾ, ਵੀ ਧੁੰਦ ਦਾ ਟਾਈਮ ਆ, ਜਾਂ ਮੂਹਰੇ ਕਰ ਲਏ ਜਾਂ ਮਗਰ ਕਰ ਲਏ। ਹਲੇ ਉੱਤੋਂ ਆਹ ਗੱਲ ਪੈ ਰਹੇ ਸੀ ਆਪਣੇ, ਕਹਿੰਦੇ ਸਾਡੇ 25-25 ਲੱਖ ਦੀਆਂ ਗੱਡੀਆਂ ਨੇ ਜੀ। ਇੰਨੀ ਗੱਲ ਹੈ ਜੀ।
ਤੁਸੀਂ ਕਾਹਦੇ ਕਾਹਦੇ ਸੀ ਬਾਈ ਜੀ? ਤੁਸੀਂ ਕਾਹਦੇ ਤੇ ਸੀਗੇ?
ਅਸੀਂ ਸਵਿਫਟ ਗੱਡੀ ਹੈ ਜੀ ਆਪਣੀ, ਵਿਚਾਲੇ ਕਿਹੜੀ ਇਹਨਾਂ ਨੇ ਵਿਚਾਲੇ ਕੁੱਟੀ ਹੈਗੀ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ?
ਉਹਦਾ ਹੀ ਤੁਸੀਂ ਐਂ ਮੰਨ ਕੇ ਚੱਲੋ ਤਕਰੀਬਨ ਉਹ ਤਾਂ ਸਾਰੀ ਠੋਕੀ ਗਈ ਮਗਰੋਂ ਮੂਹਰੋਂ।
ਕਿੱਧਰੋਂ ਕਿੱਧਰੋਂ ਜਾ ਰਹੇ ਸੀ ਤੁਸੀਂ?
ਅਸੀਂ ਵੀਰੇ ਆਪਣਾ ਕੁੱਬੇ ਆ, ਕੁੱਬੇ ਪਿੰਡ ਆਪਣਾ, ਪੂਰੇ ਕੁੱਬੇ। ਅਸੀਂ ਆਪਣਾ ਬਠਿੰਡੇ ਦਵਾਈ ਲੈਣ ਜਾ ਰਹੇ ਹਾਂ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ, ਸੱਟਾਂ ਤੇ?
ਜਾਨੀ ਨੁਕਸਾਨ ਨਹੀਂ ਹੋਇਆ ਵੀਰੇ। ਹਾਲੇ ਉੱਤੋਂ ਬੋਲਦੇ ਨੇ, ਆਪਣਾ ਬੰਦਾ ਪਹਿਲਾਂ ਹੀ ਮਰੀਜ਼ ਆ ਉਹ ਲੀਵਰ ਦਾ।
ਉੱਤੋਂ ਗਲ ਪੈ ਰਹੇ ਨੇ ਜੀ।
ਕੀ ਨਾਮ ਤੁਹਾਡਾ?
ਬਲਜੀਤ ਸਿੰਘ ਵੀਰੇ।
ਕੀ ਕਹਿਣਾ ਚਾਹ
ਬਾਈ ਜੀ, ਅਸੀਂ ਗੱਡੀਆਂ ਲੈ ਕੇ ਆ ਰਹੇ ਸੀਗੇ, ਕਾਫੀ ਨੋਰਮਲ ਸਪੀਡ ਆ ਰਹੇ ਸੀ। ਪਿੱਛੋਂ ਇਹ ਗੱਡੀ ਵਾਲੇ ਅਗਲੇ ਪਾਸੇ ਐਕਸੀਡੈਂਟ ਹੋਇਆ ਸੀ ਟਰੱਕ ਵਾਲੇ ਦਾ, ਇਹਨੇ ਬ੍ਰੇਕ ਮਾਰੀ, ਮੇਰੀ ਗੱਡੀ ਬ੍ਰੇਕ ਲੱਗ ਗਈ, ਪਿੱਛੋਂ ਉਹਨੇ ਲੈ ਕੇ ਮੇਰੀ ਗੱਡੀ 'ਚ ਗੱਡੀ ਮਾਰੀ, ਇਹਦੇ ਕਰਕੇ ਨੁਕਸਾਨ ਹੋਇਆ ਜੀ। ਗੱਡੀਆਂ 4 10 12 ਗੱਡੀਆਂ ਲੱਗੀਆਂ ਜੀ ਆਪਸ ਵਿੱਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਗੱਡੀਆਂ ਦਾ ਜੀ 2 ਕੁ ਲੱਖ ਦਾ ਇਹਦਾ ਹੋ ਗਿਆ। ਗੱਡੀਆਂ ਮਹਿੰਗੀਆਂ ਗੱਡੀਆਂ ਜੀ ਸਾਰੀਆਂ, 20 25 25 ਲੱਖ ਵਾਲੀਆਂ ਗੱਡੀਆਂ ਜੀ। ਦੇਖ ਲਓ ਕੀ ਆ ਕੈਰਨਸ ਆ, ਕ੍ਰਿਸਟਾ ਜੀ, ਨੁਕਸਾਨ ਹੈਗਾ ਹੀ ਹੈ ਜੀ।
ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਬਾਈ ਜੀ?
ਅਸੀਂ ਪਟਿਆਲਾ ਤੋਂ ਹਨੂੰਮਾਨਗੜ੍ਹ ਜਾ ਰਹੇ ਸੀ ਜੀ।
ਇਹ ਜੀ
ਵਿਆਹ ਵਾਲੀ ਗੱਡੀ ਇੱਕ ਹੀ ਸੀਗੀ ਉਹਦੇ, ਅਸੀਂ ਨਾਲ ਯਾਰ ਦੋਸਤ ਸੀਗੇ ਉਹਦੇ।
ਕੀ ਨਾਮ ਹੈ ਤੁਹਾਡਾ?
ਹਾਂਜੀ, ਜਸਪਾਲ।
ਤੁਹਾਡਾ ਨਾਮ ਕੀ ਹੈ ਜੀ? ਕੀ ਕਹਿਣਾ ਚਾਹੁੰਦੇ ਜਿਹੜਾ ਸੜਕੀ ਹਾਦਸਾ ਹੋਇਆ ਸੀ?
ਇਹ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀਗੀ। ਬਰਨਾਲਾ ਸਾਈਡ ਤੋਂ ਇੱਕ ਰਾਜਸਥਾਨ ਦੀ ਕੋਈ ਪਾਰਟੀ ਸੀ, ਮੈਰਿਜ ਕਰਕੇ ਆ ਰਹੀ ਸੀਗੀ। ਧੁੰਦ ਜ਼ਿਆਦਾ ਪੈਣ ਕਰਕੇ ਉਹਨਾਂ ਨੂੰ ਮਤਲਬ ਕਿ ਕੋਈ ਅਵਾਰਾ ਪਸ਼ੂ ਅੱਗੇ ਆ ਗਿਆ, ਉਹਨਾਂ ਨੇ ਬ੍ਰੇਕ ਮਾਰੀ ਤੇ ਗੱਡੀਆਂ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਤਿੰਨ ਚਾਰ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹੁਣ ਜਿਹੜੀ ਟ੍ਰੈਫਿਕ ਆ ਉਹ ਆਪਾਂ ਚਾਲੂ ਕਰਵਾ ਦਿੱਤੀ ਹੈ ਤੇ ਬਾਕੀ ਹੁਣ ਉਹਨਾਂ ਦਾ ਆਪਸ ਵਿੱਚ ਬਹਿ ਕੇ ਉਹ ਆਪਸ ਵਿੱਚ ਕੰਪਰੋਮਾਈਜ਼ ਕਰ ਰਹੇ ਨੇ।
ਸੜਕ ਤੇ ਬੈਠਾ ਇਹ ਹਜੂਮ ਸੜਕੀ ਹਾਦਸੇ 'ਚ ਮਾਰੇ ਗਏ ਨੌਜਵਾਨ ਦੀ ਮੌਤ ਦਾ ਇਨਸਾਫ ਮੰਗ ਰਿਹਾ ਹੈ। ਮੁਕਤਸਰ ਬਠਿੰਡਾ ਹਾਈਵੇ ਤੇ ਐਕਸੀਡੈਂਟ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਉਸ ਦਾ ਸਾਥੀ ਵੀ ਜ਼ਖਮੀ ਹੋਇਆ। ਨੌਜਵਾਨ ਪਿੰਡ ਕਾਉਣੀ ਦੇ ਰਹਿਣ ਵਾਲਾ ਸੀ। ਨੌਜਵਾਨ ਦਾ ਨਾਮ ਅਕਸ਼ੇ ਸੀ। ਉਕਤ ਦੋਨੋਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਸਨ। ਕਾਰ ਦੇ ਨਾਲ ਟਕਰਾਉਂਦੇ ਨੇ, ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਜਾਂਦੀ ਹੈ। ਕਾਰ ਵਾਲੇ ਦੀ ਤੇਜ਼ ਰਫ਼ਤਾਰ ਕਾਰਨ ਇਹ ਹਾਦਸਾ ਵਾਪਰਦਾ ਹੈ, ਜਿਸ ਤੋਂ ਬਾਅਦ ਹੁਣ ਮੁਲਜ਼ਮ ਖਿਲਾਫ ਪਰਿਵਾਰਕ ਮੈਂਬਰ ਕਾਰਵਾਈ ਦੀ ਮੰਗ ਕਰ ਰਹੇ ਨੇ। ਕਾਰਵਾਈ ਨਾ ਹੋਣ ਦੀ ਸੂਰਤ ਦੇ ਵਿੱਚ ਇਸ ਸੰਘਰਸ਼ ਦੇ ਰਾਹ ਨੂੰ ਇਖਤਿਆਰ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਪਰਿਵਾਰਕ ਮੈਂਬਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਲੇਕਿਨ ਪਰਿਵਾਰਕ ਮੈਂਬਰ ਜ਼ਿੱਦ ਤੇ ਅੜੇ ਹੋਏ ਨੇ ਕਿ ਜਦ ਤੱਕ ਮੁਲਜ਼ਮਾਂ ਖਿਲਾਫ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਹਾਲਾਂਕਿ ਪੁਲਿਸ ਦਾਅਵਾ ਕਰ ਰਹੀ ਹੈ ਕਿ ਉਸ ਕਾਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਵੱਲੋਂ ਇਸ ਮੋਟਰਸਾਈਕਲ ਸਵਾਰ ਦੋਨੋਂ ਨੌਜਵਾਨਾਂ ਨੂੰ ਟੱਕਰ ਮਾਰੀ ਗਈ ਸੀ। ਪੁਲਿਸ ਦਾਅਵੇ ਵੀ ਭਰ ਰਹੀ ਹੈ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਘਟਨਾ ਵੀਰ, ਮੇਰਾ ਛੋਟਾ ਵੀਰ ਹੈ, ਤਾਏ ਦਾ ਲੜਕਾ, ਕੱਲ ਪਿੰਡੋਂ ਆਇਆ ਸੀ, ਆਪਣੇ ਕੋਈ ਕੰਮ ਦੇ ਲਈ ਮੁਕਤਸਰ ਆਇਆ ਸੀ ਤੇ ਉਹ ਜਦ ਵਾਪਸੀ ਜਾ ਰਹੇ ਸੀ, ਅੱਗੋਂ ਇੱਕ ਤੇਜ਼ ਗੱਡੀ ਆਈ ਤੇ ਉਹਨਾਂ ਨੇ ਓਵਰਟੇਕ ਕਰਦੇ ਹੋਏ ਤੇ ਉਹ ਮੋਟਰਸਾਈਕਲ ਤੇ ਦੋ ਬੰਦੇ ਸੀ, ਮੇਰਾ ਬ੍ਰਦਰ ਚਲਾ ਰਿਹਾ ਸੀ ਤੇ ਇੱਕ ਲੜਕਾ ਉਹਦੇ ਨਾਲ ਪਿੱਛੇ ਬੈਠਾ ਹੋਇਆ ਸੀ। ਉਹ ਐਕਸੀਡੈਂਟ ਹੋਇਆ ਉਹਨਾਂ ਦਾ, ਪਿੱਛੇ ਵਾਲਾ ਲੜਕਾ ਉਛਲ ਕੇ ਥੋੜਾ ਸਾਈਡ ਤੇ ਜਾ ਡਿੱਗਿਆ, ਬਟ ਜੋ ਚਲਾ ਰਿਹਾ ਸੀ ਅਕਸ਼ੇ ਕੁਮਾਰ, ਉਹ ਗੱਡੀ ਦੇ ਵਿੱਚ ਚਪੇਟ 'ਚ ਆ ਗਿਆ ਤੇ ਉਹ ਗੱਡੀ ਉਹਨੂੰ ਘੜੀਸ ਕੇ ਕਾਫੀ ਦੂਰ ਤੱਕ ਲੈ ਕੇ ਗਈ। ਫਿਰ ਉਹ ਜਦੋਂ ਨਿਕਲਿਆ ਉਹਦੇ ਉੱਪਰੋਂ ਤੇ ਉਹ ਗੱਡੀ ਉਹਦੇ ਉੱਪਰ ਦੀ ਨਿਕਲ ਕੇ ਚਲੇ ਗਈ ਔਰ ਬੰਦਾ ਉੱਥੇ ਹੀ ਜਗ੍ਹਾ ਤੇ ਹੀ ਡੈੱਡ ਹੋ ਗਿਆ। ਤੇ ਕੱਲ ਦੇ ਲੈ ਕੇ ਬੈਠੇ ਹੋਏ ਆ, ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਉਹਦੀ ਕਾਰਵਾਈ ਨਹੀਂ ਹੋ ਰਹੀ। ਕੱਲ ਦੇ ਉਸੇ ਚੱਕਰ 'ਚ ਅਸੀਂ ਬੈਠੇ ਆ, ਹਾਲੇ ਤੱਕ ਕੋਈ ਪੋਸਟਮਾਰਟਮ ਵੀ ਨਹੀਂ ਕਰਵਾਇਆ ਇਸੇ ਚੱਕਰ 'ਚ ਅਸੀਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇੱਕ ਘਟਨਾ ਵੀਰ ਜੀ ਕੱਲ੍ਹ 5:30 6 ਵਜੇ ਦੇ ਲਮਸਮ ਹੋਈ ਹੈ, ਬਸ ਸਾਨੂੰ ਪਤਾ ਲੱਗਿਆ 6 6:30 ਵਜੇ, ਕਿਉਂਕਿ ਉਹ ਮੁੰਡੇ ਦੀ ਉਮਰ 23 24 ਸਾਲ ਸੀਗੀ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਹ ਤੋਂ ਬੰਦਾ ਮਾਰ ਕੇ ਹਿੱਟ ਐਂਡ ਰਨ the case ਬਣਦਾ ਹੀ, ਸਿੱਧਾ ਸਿੱਧਾ ਛੱਡ ਕੇ ਭੱਜ ਗਿਆ ਬੰਦੇ ਨੂੰ, ਇਵਨ ਕਿ ਥਾਂ 'ਤੇ ਡੈੱਡ ਹੋ ਗਿਆ। ਫਿਰ ਉਹਨਾਂ ਨੂੰ ਕੀ ਚੱਕਿਆ ਵੀ ਨਹੀਂ। ਫਿਰ ਐਂਬੂਲੈਂਸ ਜਦੋਂ ਲੋਕਾਂ ਨੇ ਦੇਖਿਆ, ਉਹਨੂੰ ਬੁਲਾਇਆ, ਫਿਰ ਜਦੋਂ ਲੈ ਕੇ ਆਏ ਉਦੋਂ ਤੱਕ ਡਾਕਟਰ ਨੇ ਵੀ ਜਵਾਬ ਦਿੱਤਾ।
ਤੇ ਇਹਦਾ ਕੋਈ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਕੱਲ੍ਹ ਦੀ ਤੁਹਾਡੀ? ਕੀ ਭਰੋਸਾ ਦਿੱਤਾ
ਪੁਲਿਸ ਅਧਿਕਾਰੀਆਂ ਨਾਲ ਹੀ ਸੁਬਾਹ ਦੇ ਲੱਗੇ ਪਏ ਹਾਂ ਅਸੀਂ। ਇਹਨਾਂ ਨੂੰ ਜਗ੍ਹਾ ਜਗ੍ਹਾ ਇਹਨਾਂ ਨੇ ਇਵਨ ਕਿ ਸਾਡੇ ਦੇ ਉੱਤੇ ਆਏ, ਪੁੱਛਿਆ ਕੀ ਹੋਈ ਕਾਰਵਾਈ, ਬਸ ਬਿਆਨ ਲਏ। ਜਿਹੜਾ ਬੰਦਾ ਕੱਲ੍ਹ ਬਚਿਆ, ਉਹਦੀ ਸਿਰਫ ਲੱਤ ਹੀ ਟੁੱਟੀ ਹੈ। ਉਹਨਾਂ ਤੋਂ ਪੁੱਛਿਆ, ਉਹ ਕਹਿੰਦਾ ਵੀ ਮੈਨੂੰ ਕੁਝ ਯਾਦ ਨਹੀਂ, ਗੱਡੀ ਪਿੱਛੋਂ ਆਈ ਆ। ਪਰ ਹੁਣ ਉਹ ਜਿਵੇਂ ਇੱਕ ਵਾਰੀ ਐਕਸੀਡੈਂਟ ਦੇ ਵਿੱਚ ਬੰਦੇ ਨੂੰ ਯਾਦ ਨਹੀਂ ਰਹਿੰਦਾ, ਪਰ ਹੌਲੀ ਹੌਲੀ ਯਾਦ ਆਇਆ। ਉਹਨੇ ਦੱਸਿਆ ਗੱਡੀ ਬਾਰੇ ਕਿ ਗੱਡੀ ਮਰਸੀਡੀਜ਼ ਬੈਂਜ ਨਾਮ ਦੀ ਗੱਡੀ ਆ, ਮੁਕਤਸਰ ਦੇ ਵਿੱਚ ਗਿਣਵੀਆਂ ਚੁਣਵੀਆਂ ਹੀ ਦੋ ਤਿੰਨ ਗੱਡੀਆਂ। ਉਹਨੇ ਨੰਬਰ ਵੀ ਦੱਸਿਆ ਗੱਡੀ ਦਾ, PB 30 number ਹੈ ਜੀ, PB 30 U 2020 number ਆ ਗੱਡੀ ਦਾ, ਮੁਕਤਸਰ ਦੇ ਵਿੱਚ ਹੀ ਆ। ਅਸੀਂ ਸੁਬਾਹ ਦੇ ਗੱਡੀ ਟਰੈਕ ਕਰਦੇ ਫਿਰਦੇ ਹਾਂ, ਦੇਖ ਲਿਆ CCTV ਦੇ ਵਿੱਚ ਵੇਖਿਆ ਵੀ ਇਹ ਗੱਡੀ ਨੂੰ, ਅਸੀਂ ਦਿਖਾਇਆ ਵੀ ਹੈ ਲਿਜਾ ਕੇ। ਪੁਲਿਸ ਵੱਲੋਂ ਕੋਈ ਵੀ ਸਾਡੇ ਨਾਲ ਕੋਈ ਸਹਾਇਤਾ ਨਹੀਂ ਹੈ। ਅਸੀਂ ਜਾ ਕੇ ਦਿਖਾ ਦਿੰਨੇ ਆ, ਆਹ ਜਗ੍ਹਾ ਜੀ, ਇੱਥੇ ਗੱਡੀ ਖੜੀ ਆ, ਇੱਥੋਂ ਦੇਖ ਲਓ, ਆ ਕੇ ਦੇਖ ਲੈਂਦੇ ਆ। ਆ ਕੇ ਅਹਿਸਾਨ ਕੀਤਾ ਸਾਡੇ ਤੇ ਵੀ ਅਣਪਛਾਤੇ ਲੋਕਾਂ ਦੇ ਪਰਚਾ ਕੱਟੀ ਬੈਠੇ ਆ ਸੁਬਾਹ ਦੇ। ਸਾਨੂੰ ਕੋਈ ਰਿਸਪਾਂਸ ਨਹੀਂ ਦੇਈ ਜਾਂਦੇ, ਸਾਨੂੰ ਕਹਿ ਦਿੰਦੇ ਆ ਕਾਰਵਾਈ ਚੱਲੀ ਜਾਂਦੀ ਹੈ। ਸੁਬਾਹ ਦੇ ਸਾਨੂੰ ਕਹਿ ਰਹੇ ਆ ਜੀ ਘੰਟੇ ਘੰਟੇ ਤੱਕ ਤੁਹਾਨੂੰ ਅਸੀਂ ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਪਰ ਕੋਈ ਕਾਰਵਾਈ ਨਹੀਂ ਆਈ। ਸਾਨੂੰ ਬਸ ਇਹੀ ਕਹਿ ਛੱਡਦੇ ਵੀ ਹਾਂ ਅਸੀਂ ਲੱਭ ਰਹੇ ਹਾਂ ਬੰਦਾ। ਅਣਪਛਾਤੇ ਲੋਕ ਕਦੇ ਲੱਭਦੇ ਤਾਂ ਹੈ ਨਹੀਂ ਜੀ। ਇਹਨਾਂ ਨੇ ਅਣਪਛਾਤੇ ਲੋਕਾਂ ਦੇ ਪਰਚਾ ਕੱਟ ਰੱਖਿਆ। ਹੁਣ ਵੀ ਕਹਿੰਦੇ ਹਾਲੇ ਕੋਈ ਪੜਤਾਲ ਚੱਲੀ ਜਾਂਦੀ, ਤੁਹਾਨੂੰ ਦੱਸ ਦਾਂਗੇ। ਹੁਣ ਉਹ ਵੀ ਸਾਨੂੰ ਆਖੀ ਜਾਂਦੇ ਵੀ ਕੱਲ੍ਹ ਤੱਕ ਦਾ ਸਾਨੂੰ ਟਾਈਮ ਦਿਓ। ਇਸੇ ਚੱਕਰ 'ਚ ਹੁਣ ਬੈਠੇ ਹਾਂ ਜੀ ਸਾਰੇ। ਅਸੀਂ ਸੰਸਕਾਰ ਵੀ ਨਹੀਂ ਕਰ ਰਹੇ ਬੱਚੇ ਦਾ, ਕੱਲ੍ਹ ਦਾ ਪੋਸਟਮਾਰਟਮ ਵੀ ਨਹੀਂ ਹੋਇਆ ਉਹਦਾ ਹਾਲੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਕੁਝ ਵੀ ਨਹੀਂ ਹੋਣਾ ਜੀ। ਸਭ ਲੋਕ ਐਕਸੀਡੈਂਟ ਹੋਇਆ ਸਰ ਕੱਲ੍ਹ ਸ਼ਾਮ ਨੂੰ।
ਇਹ ਐਕਸੀਡੈਂਟ ਹੋਇਆ ਕਿੱਥੇ ਸੀ? ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ ਹੋਇਆ?
ਹੋਇਆ ਮੁਕਤਸਰ ਰੋਡ ਤੇ, ਮੁਕਤਸਰ ਬਠਿੰਡਾ ਰੋਡ ਤੇ, ਉੱਥੇ ਥਾਂਦੇ ਵਾਲਾ ਚੌਂਕ ਦੇ, ਥਾਂਦੇ ਵਾਲਾ ਰੋਡ ਤੇ ਜਾ ਕੇ ਸੂਆ ਪੈਂਦਾ, ਸੂਏ ਕੋਲੇ ਜਾ ਕੇ ਹੋਇਆ ਐਕਸੀਡੈਂਟ।
ਸੀਸੀਟੀਵੀ ਤੁਸੀਂ ਲੱਭੀ ਸੀ ਜਾਂ ਪੁਲਿਸ ਨੇ ਲੱਭੀ?
CCTV ਕਿਸੇ ਨੇ ਇਹਨਾਂ ਨੇ ਕੁਝ ਨਹੀਂ ਲੱਭੀ। ਅਸੀਂ ਖੁਦ ਹੀ ਸਵੇਰ ਦੇ 8-9 ਵਜੇ ਦੇ ਲੱਗੇ ਪਏ ਆ ਜੀ। ਆਹ ਚੌਂਕ 'ਚ ਖੜੇ ਆ, ਚੌਂਕ 'ਚੋਂ ਲੋਕਾਂ ਤੋਂ ਪਤਾ ਕੀਤਾ ਗੱਡੀ ਬਾਰੇ।
ਆ ਵੀਡੀਓ ਸੀ, video ਵਿਖਾ ਦੇ।
CCTV ਆਹ ਦੇਖੋ ਤੁਸੀਂ ਵੀਡੀਓ ਵੀ ਅਸੀਂ ਖੁਦ ਲੱਭ ਕੇ ਲੈ ਕੇ ਆਏ ਆ, ਜਾ ਜਾ ਕੇ ਦੁਕਾਨਾਂ ਤੋਂ ਜਿੱਥੇ ਜਿੱਥੇ ਸਾਨੂੰ ਕੈਮਰੇ ਮਿਲੇ ਆ, ਜਾ ਕੇ ਉੱਥੋਂ ਦੇਖ ਕੇ ਆਏ ਆ। ਗੱਡੀ ਦੇ ਇੰਨੀ ਕੀ ਬੰਦੇ ਦੀ ਦਾਰੂ ਪੀਤੀ ਹੋਈ ਸੀ, ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਗੱਡੀ ਦਾ ਟਾਇਰ ਮੱਚ ਗਿਆ ਉਹਦਾ, ਵੀਲ ਦੇ ਉੱਤੋਂ ਹੀ ਉਹ ਗੱਡੀ ਉੱਥੋਂ ਲੈ ਕੇ ਆਇਆ ਬੰਦਾ, ਗਲੀ ਦੇ ਵਿੱਚ ਉਵੇਂ ਗੱਡੀ ਵਾੜਤੀ ਉਹਨੇ, ਟਾਇਰ ਵੀਲ ਉਵੇਂ ਦਿਖਦੇ ਉਹਦੇ।
ਉੱਥੋਂ 2 ਫੁੱਟ ਉੱਚੀ ਖੜੀ ਆ, ਉਹਦੇ ਉੱਤੇ ਚੜਾਇਆ ਇਹਨੇ। ਜਿੱਥੇ ਗੱਡੀ ਰੁਕੀ ਆ ਸਾਰੀ ਸਾਡੇ ਕੋਲ ਸੀਸੀਟੀਵੀ ਆ।
ਨਹੀਂ ਨਹੀਂ, ਇਹ ਤਾਂ ਮਗਰ ਮਰਸਡੀ ਆਊਗੀ।
ਇਹਦੇ ਤੋਂ ਬਾਅਦ ਚ ਗੱਡੀ ਤੁਹਾਨੂੰ ਦਿਖੂਗੀ ਜੀ।
ਆਹ ਟਾਇਰ ਆ, ਆਹ ਟਾਇਰ ਆ ਜੀ, ਆਹ ਟਾਇਰ ਆ ਗੱਡੀ ਦਾ।
ਉਹ ਬੰਦਾ ਇੰਨੀ ਕੁ ਦਾਰੂ ਪੀਤੀ ਹੋਇਆ ਸੀ, ਉਹਨੂੰ ਕੋਈ ਹੋਸ਼ ਨਹੀਂ ਸੀ।
ਦਿਖਾਈ ਚੱਲ, ਵੀਡੀਓ ਦਿਖਾਓ।
ਉਹ ਗੱਡੀ ਵਾਲੀ ਵੀਡੀਓ,
ਤਾਂ ਕਰਕੇ ਵਿਖਾ ਦੇ।
ਗੱਡੀ ਵਾਲੀ ਵੀਡੀਓ।
ਕਿਹੜੀ ਗੱਡੀ ਹੈ ਜਿਹੜੀ ਆਈ?
ਹਾਂ, ਗੱਡੀ ਆਊਗੀ, ਕੋਈ ਨਹੀਂ, ਖੜ ਜਾ।
ਕਹਾਂ ਕਰਦੇ ਗਾਂ ਇੰਡੀਆ ਤੇ ਸਾਰੇ ਦਿਖਾ ਦੇ ਰਹੇ ਸੀ।
ਅਸੀਂ ਜਗ੍ਹਾ ਜਗ੍ਹਾ ਜਾ ਕੇ ਦੁਕਾਨਾਂ ਤੇ ਦੇਖੀ ਜਾਂਦੇ ਗੱਡੀਆਂ, ਸਾਨੂੰ ਜਿੱਥੋਂ ਜਿੱਥੋਂ ਲੋਕੇਸ਼ਨ ਮਿਲੀ ਜਾਂਦੀ ਹੈ। ਕਈ ਹਸਪੀਟਲ ਦੇ ਗੇਟ 'ਚੋਂ ਦੇਖਿਆ, ਦੁਕਾਨਾਂ ਦੇ ਗੇਟ 'ਚੋਂ ਦੇਖਿਆ ਅਸੀਂ, ਗੱਡੀ ਉਵੇਂ ਦਿਖ ਰਹੀ ਹੈ ਜੀ। ਜਿੱਥੇ ਜਾ ਕੇ ਗੱਡੀ ਖੜੀ ਆ।
ਟਾਇਰ ਟੁੱਟਿਆ ਆ, ਵੀਲ ਤੇ ਲਈ ਫਿਰਦਾ।
ਨਹੀਂ ਨਹੀਂ, ਆ ਚੱਲੀ, ਆ ਚੱਲੀ, ਉਹ ਰਹੀ ਗੱਡੀ, ਉਹ ਉੱਧਰ ਬਲਰ ਹੋ ਜਾਂਦੀ, ਬੰਦ ਹੋ ਜਾਂਦੀ।
ਇਹੀ
ਇਹ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਨਾਮਲੂਮ ਵਿਅਕਤੀ ਦੇ ਖਿਲਾਫ ਪਰਚਾ ਦਰਜ ਹੋਇਆ ਸੀ 304 ਦਾ। ਅੱਜ ਅਸੀਂ ਐਕਸੀਡੈਂਟ ਕਰਨ ਵਾਲਾ ਦੋਸ਼ੀ ਜਿਹੜਾ ਫੜ ਲਿਆ, ਉਹ ਅਰੈਸਟ ਕਰ ਲਿਆ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ, ਕੌਣ ਸੀ ਜਿਹੜਾ?
ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ।
ਕੀ ਨਾਮ ਹੈ ਜਿਹਦਾ?
ਹੁਣ ਇਹ ਲਿਖਾਉਂਦੇ ਆ ਜੀ, ਨਾਮਜ਼ਦ ਕਰਾਉਂਦੇ ਆ।
ਅਰੇ ਗੱਡੀ ਨੰਬਰ ਕੋਈ ਪਤਾ ਲੱਗਿਆ ਕਿਸੇ?
ਗੱਡੀ ਨੰਬਰ ਪਤਾ ਜੀ।
ਕਿਹੜੀ ਗੱਡੀ ਦਾ?
PB 30 U 2020 Mercedes car.
ਕਹਿੰਦੇ ਆ ਵੀ ਹੋਰ ਬੰਦੇ ਤੇ ਮਾਮਲਾ ਦਰਜ ਕੀਤਾ ਗਿਆ, ਵੀ ਉਹ ਬੰਦੇ ਤੇ ਨਹੀਂ ਕੀਤਾ ਗਿਆ।
ਉਹ ਤਾਂ ਹੁਣ ਜੇ ਇਹਨਾਂ ਨੂੰ ਨਹੀਂ ਤਸੱਲੀ ਤਾਂ ਜੀ ਫਿਰ ਅਸੀਂ ਇਹ ਜਿਹੜਾ ਬਿਆਨ ਲਿਖਾਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਹੁਣ ਕੀ ਸਹਿਮਤੀ ਬਣੀ ਹੈ?
ਜੇ ਬਿਆਨ ਲਿਖਾਉਣਗੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਹੁਸ਼ਿਆਰਪੁਰ ਦੇ ਤਲਵਾੜਾ 'ਚ 28 ਜਨਵਰੀ 2024 ਦੀ ਰਾਤ ਕਰੀਬ 8 ਵਜੇ ਦਰਦਨਾਕ ਸੜਕੀ ਹਾਦਸਾ ਵਾਪਰਿਆ, ਜਿੱਥੇ ਬਜਰੀ ਨਾਲ ਭਰੇ ਟਿੱਪਰ ਦੇ ਹੇਠਾਂ ਆਉਣ ਕਾਰਨ ਇੱਕ ਨੌਜਵਾਨ ਦੀ ਬੁਰੇ ਤਰੀਕੇ ਜਾਨ ਗਈ ਹੈ। ਨੌਜਵਾਨ ਦਾ ਸਿਰ ਕੁਚਲਿਆ ਗਿਆ ਹੈ। ਮ੍ਰਿਤਕ ਨੌਜਵਾਨ ਹਰਿਆਣਾ ਨੰਬਰ ਦੇ ਲਾਲ ਰੰਗ ਦੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆ ਰਿਹਾ ਸੀ। ਕਿਆਸ ਲਗਾਏ ਜਾ ਰਹੇ ਨੇ ਕਿ ਜਦੋਂ ਤਲਵਾੜਾ ਸੈਕਟਰ 3 ਦੀ ITI ਚੌਂਕ ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਦੇ ਨਾਲ ਟੱਕਰ ਵੱਜ ਗਈ ਤੇ ਉਹ ਪਿੱਛੇ ਤੋਂ ਆ ਰਹੇ ਟਰੱਕ ਦੇ ਹੇਠਾਂ ਆ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪੁਲਿਸ ਦੇ ਦੱਸੇ ਮੁਤਾਬਕ ਇਹ ਕੋਈ ਪ੍ਰਵਾਸੀ ਮਜ਼ਦੂਰ ਲੱਗਦਾ ਹੈ। ਮੌਕੇ ਤੇ ਪਹੁੰਚੀ ਤਲਵਾੜਾ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਾਲ ਤਲਵਾੜਾ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਹੋਣ ਤੋਂ ਬਾਅਦ ਉਹਨਾਂ ਦੇ ਵਾਰਸਾਂ ਵੱਲੋਂ ਜੋ ਬਿਆਨ ਦਿੱਤੇ ਜਾਣਗੇ, ਪੁਲਿਸ ਦੇ ਮੁਤਾਬਕ ਉਸ ਆਧਾਰ ਤੇ ਹੀ ਕਾਰਵਾਈ ਕੀਤੀ ਜਾਏਗੀ। ਤਸਵੀਰਾਂ ਡਿਸਟਰਬ ਕਰਨ ਵਾਲੀਆਂ ਨੇ, ਜਿੱਥੇ ਨੌਜਵਾਨ ਦੇ ਸਿਰ ਅਤੇ ਬਾਂਹ ਨੂੰ ਖੁਰਚ-ਖੁਰਚ ਕੇ ਸੜਕ ਤੋਂ ਉਠਾਇਆ ਜਾ ਰਿਹਾ ਹੈ।
ਇਹ ਹਾਦਸਾ ਹੋਇਆ, ਇੱਥੇ ਮੌਜੂਦ ਸੀਗੇ?
ਨਹੀਂ ਭਾਈ, ਮੈਂ ਇੱਥੇ ਮੌਜੂਦ ਨਹੀਂ, ਬਾਅਦ ਵਿੱਚ ਪਹੁੰਚਿਆ। ਜਦੋਂ ਮੈਂ ਹਾਦਸੇ ਤੇ ਪਹੁੰਚਿਆ ਤੇ ਮੈਂ ਬੰਦੇ ਦੀ ਡੈੱਡ ਬੋਡੀ ਆ ਕੇ ਦੇਖੀ ਤੇ ਬੰਦੇ ਦਾ ਨਾ ਸਿਰ ਸੀ ਨਾ ਲੱਤ ਸੀ।
ਜੀ।
ਠੀਕ ਹੈ ਜੀ, ਬੰਦੇ ਦਾ ਸਿਰ ਦਾ ਕਚੁੰਬਰ ਬਣ ਗਿਆ ਸੀ ਭਾਜੀ, ਬਜਰੀ ਇੱਥੇ ਖਿਲਰੀ ਪਈ ਹੈ।
ਜੀ।
ਇਹ ਤੁਸੀਂ ਆਪ ਦੇਖ ਸਕਦੇ ਹੋ।
ਕੀ ਲੱਗਦਾ ਤੁਹਾਨੂੰ ਕਿੱਦਾਂ ਹੋਇਆ ਹੋਊਗਾ ਹਾਦਸਾ?
ਇਹ ਭਾਜੀ ਮੈਂ ਨਹੀਂ ਕਹਿ ਸਕਦਾ ਭਾਜੀ ਯਾਰ, ਉਹ ਯਾਰ ਟਰੱਕ ਵਾਲੇ ਦੀ ਗਲਤੀ ਹੈ ਜਾਂ ਗੱਡੀ ਵਾਲੇ ਦੀ ਗਲਤੀ ਜਾਂ ਮੋਟਰਸਾਈਕਲ ਵਾਲੇ ਦੀ ਗਲਤੀ ਹੈ ਜੀ। ਠੀਕ ਹੈ ਜੀ।
ਬਾਰੇ ਪਤਾ ਨਹੀਂ ਲੱਗਿਆ?
ਇਹ ਨਹੀਂ ਭਾਜੀ ਪਤਾ ਲੱਗਿਆ, ਬਾਅਦ ਵਿੱਚ ਆਇਆ, ਮੈਨੂੰ ਇੰਨਾ ਨਹੀਂ ਪਤਾ ਭਾਜੀ। ਜਦੋਂ ਮੈਂ ਆਇਆ, ਮੈਂ ਖੁਦ ਆਪਣੇ ਹੱਥੀਂ ਨਾ ਮੈਂ ਭਾਜੀ ਗਲਵਜ਼ ਪਾਏ ਨਾ ਕੁਛ ਕੀਤਾ ਹੈ। ਇੱਦਾਂ ਬੰਦੇ ਡੈੱਡ ਬੋਡੀ ਮੈਂ ਪੁਲਿਸ ਵਾਲੇ ਦੀ ਗੱਡੀ ਵਿੱਚ ਰਖਾਈ ਹੈ। ਪੁਲਿਸ ਵਾਲੇ ਨੇ ਉਹਦੀ ਮੋਬਾਈਲ ਲੱਭਦੇ, ਉਹ ਕਹਿੰਦੇ ਮੋਬਾਈਲ ਸਾਨੂੰ ਪਹਿਲੇ ਮਿਲ ਗਿਆ ਹੈ।
ਜੀ।
ਠੀਕ ਹੈ ਜੀ, ਇਹ ਨਹੀਂ ਪਤਾ ਭਾਜੀ ਯਾਰ।
ਜੀ, ਇਹ ਤੇ ਹੁਣ ਇਹ ਜਿਹੜੀ ਡੈੱਡ ਬੋਡੀ ਤੁਸੀਂ ਚੁਕਾਇਆ ਕਿ?
ਇਹ ਭਾਈ ਮੈਂ ਖੁਦ ਚੁਕਾਈ ਹੈ, ਮੈਂ ਖੁਦ। ਉਹਨਾਂ ਨੇ ਕਹਿੰਦੇ ਬੋਰੀ ਅੰਦਰ ਪਾ ਦਿਓ, ਮੈਂ ਬੋਰੀ ਅੰਦਰ ਨਹੀਂ ਪਾਈ। ਮੈਂ ਕਿਹਾ ਬੋਰੀ ਨੂੰ ਪਾੜੋ, ਇਹਦੇ ਅੰਦਰ ਉਹਦੀ ਡੈੱਡ ਬੋਡੀ ਬੰਦੇ ਰਖਾ ਦਿਓ।
ਜੀ।
ਬੋਰੀ 'ਚ ਰਖਾ ਕੇ ਆਪਾਂ ਪੁਲਿਸ ਦੀ ਗੱਡੀ ਵਿੱਚ ਪਾਈ ਹੈ। ਨਾ ਭਾਈ ਮੈਂ ਗਲਵਜ਼ ਪਾਏ, ਨਾ ਕੁਛ ਨਹੀਂ ਕੀਤਾ ਭਾਈ ਮੈਂ ਇੱਦਾਂ ਹੀ। ਮੈਂ ਕਿਹਾ ਯਾਰ ਇਹ ਵੀ ਸਾਡੇ ਵਰਗਾ ਇਨਸਾਨ ਹੈ।
ਜੀ।
ਕਿਉਂ ਜੀ, ਸਾਡੇ ਅੰਦਰ ਖੂਨ ਹੈ, ਇਹ ਬੰਦੇ ਦਾ ਖੂਨ। ਭਾਈ ਉਹ ਬੰਦੇ ਸਿਰ ਦੀ ਚਰਬੀ ਚਰਬੀ ਖਿਲਰੀ ਪਈ ਹੈ, ਉਹ ਦੇਖੋ ਸਾਹਮਣੇ।
ਹਾਂ।
ਇਹ ਭਾਜੀ ਕੋਈ ਨਾ ਬਲੈਰੋ ਵਾਲਾ ਕੋਈ ਟਿੱਪਰ ਸਾਈਡ ਮਾਰ ਗਿਆ ਮੋਟਰਸਾਈਕਲ ਵਾਲੇ ਨੂੰ।
ਅੱਛਾ।
ਤੇ ਮੋਟਰਸਾਈਕਲ ਵਾਲਾ ਟਿੱਪਰ ਵਾਲੇ ਦੇ ਅੱਗੇ ਪਿਆ ਜਾ ਕੇ, ਟਿੱਪਰ ਵਾਲੇ ਕੋਲ ਬ੍ਰੇਕ ਨਹੀਂ ਲੱਗੀ ਯਕਦਮ ਤੇ ਮਤਲਬ ਕਿ ਥੱਲੇ ਆ ਗਿਆ ਟਿੱਪਰ ਦੇ।
ਅੱਛਾ।
ਤੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਹੈ, ਸਿਰ ਉੱਤੇ ਚੜਿਆ ਟਿੱਪਰ।
ਜੀ। ਪਛਾਣ ਹੋਈ ਕਿੱਥੋਂ ਦਾ ਬੰਦਾ?
ਨਹੀਂ ਭਾਜੀ, ਹਜੇ ਤੱਕ ਪਛਾਣ ਨਹੀਂ ਹੋਈ ਕੁਛ ਵੀ।
ਹੂੰ।
ਮਤਲਬ ਕਿ ਜਦੋਂ ਪਛਾਣ ਹੋਏਗੀ, ਉਹ ਉਹਨਾਂ ਨੇ ਮੋਬਾਈਲ ਮੂਲ ਐਰਾ ਵਗੈਰਾ ਜੋ ਵੀ ਹੈਗਾ ਜੇਬ ਚੋਂ ਆਇਡੈਂਟੀਫਾਈ ਕੱਢਿਆ, ਪੁਲਿਸ ਵਾਲੇ ਲੈ ਗਏ ਉੱਥੇ।
ਹੂੰ।
ਦੇਖੋ ਹੁਣ ਕੀ ਬਣਦਾ। ਅਸੀਂ ਡੈੱਡ ਬੋਡੀ ਗੱਡੀ 'ਚ ਰਖਾਤੀ ਹੈ।
ਜੀ। ਤੇ ਮੋਟਰਸਾਈਕਲ ਵੀ ਟੁੱਟਿਆ ਹੋਇਆ ਪੂਰਾ?
ਹਾਂ, ਮੋਟਰਸਾਈਕਲ ਤਾਂ ਭਾਜੀ ਖਤਮ ਹੈਗਾ।
ਕੋਈ ਕਾਗਜ਼ ਪੱਤਰ ਨਹੀਂ ਮਿਲਿਆ ਮੋਟਰਸਾਈਕਲ 'ਚ ਕਿੱਥੋਂ ਦਾ ਇਹ ਦੱਬਣ?
ਹਜੇ ਕਾਗਜ਼ ਪੱਤਰ ਚੈੱਕ ਨਹੀਂ ਕੀਤੇ ਭਾਜੀ ਉਹਨਾਂ ਨੇ।
ਜੀ, ਤੇ ਸਰੀਰ ਕਹਿੰਦੇ ਮਤਲਬ ਖਤਮ ਹੀ ਹੋ ਗਿਆ ਪੂਰਾ ਸਰੀਰ?
ਉੱਥੇ ਖਤਮ ਖਤਮ ਭਾਜੀ, ਸਿਰ ਵੀ ਖਤਮ ਹੈਗਾ, ਬਾਂਹ ਵੀ ਖਤਮ ਹੈਗੀ, ਸਭ ਕੁਝ ਖਤਮ ਹੈ ਉਹਦਾ।
ਮੈਂ ਵੀ ਦੇਖਿਆ ਤੁਸੀਂ ਇਕੱਠਾ ਕਰਕੇ ਰੱਖ ਰਹੇ ਸੀ ਬੋਰੀ।
ਹਾਂ, ਅਸੀਂ ਇਕੱਠਾ ਕਰਕੇ ਵਿੱਚ ਰੱਖਿਆ ਗੱਡੀ ਦੇ।
ਚਲੋ ਇਹ ਇਨਸਾਨੀਅਤ ਆ ਤੁਹਾਡੀ। ਤੇ ਜਿਹੜੇ ਹਾਦਸੇ ਰੋਜ਼ ਇਦਾਂ ਹੁੰਦੇ ਆ, ਲੱਗਦਾ ਹਨੇਰਾ ਵੀ ਹੈਗਾ ਇੱਥੇ, ਲੱਗਦਾ ਲਾਈਟਾਂ ਵਗੈਰਾ ਹੋਣੇ ਚਾਹੀਦੇ।
ਹਾਂਜੀ। ਮੇਰਾ ਵੀ ਨਹੀਂ ਨਹੀਂ, ਲਾਈਟਾਂ ਹੋਣੀਆਂ ਚਾਹੀਦੀਆਂ ਭਾਜੀ, ਮਤਲਬ ਪਬਲਿਕ ਨੂੰ ਵੀ ਚਾਹੀਦਾ ਕਿ ਥੋੜ੍ਹਾ ਸੰਭਾਲਣਾ ਚੱਲਣਾ ਚਾਹੀਦਾ ਹੈ ਨਾ ਦੇਖ ਕੇ।
ਜੀ ਹਾਂ ਜੀ।
ਇਹ ਇੱਕ ਕੋਈ ਪ੍ਰਵਾਸੀ ਮਜ਼ਦੂਰ ਲੱਗਦਾ, ਉਹ ਕਿੱਥੋਂ ਆ ਰਿਹਾ, ਉਹਦੇ ਉੱਪਰੋਂ ਦਰੜੀ ਪਈ ਹੈ ਲਾਸ਼ ਪੂਰੀ।
ਜੀ।
ਹਾਦਸੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ, ਇਹ ਹੋਇਆ ਕਿਸ ਜਗ੍ਹਾ ਤੇ ਤਲਵਾੜਾ ਜੀ?
ਡੈੱਡ। ਹਾਂਜੀ, ਇਹ ITI ਮੋੜ ਦੇ ਲਾਗੇ ਹੋਇਆ ਜੀ।
ਜੀ। ਤੇ
ਡੈੱਡ ਬੋਡੀ ਭੇਜਤੀ ਹੈ ਅਸੀਂ, BBMB ਹਸਪਤਾਲ ਭੇਜਤੀ ਹੈ, ਬਾਕੀ ਆਪਣੀ ਤਫਤੀਸ਼ ਜਾਰੀ ਹੈ।
ਜੀ, ਜਿਹੜਾ ਇਹ ਇਕੱਲਾ ਵਿਅਕਤੀ ਸੀਗਾ?
ਇਹ ਫਿਲਹਾਲ ਇੱਦਾਂ ਲੱਗਦਾ ਇਕੱਲਾ ਹੀ ਹੈ।
ਜੀ, ਤੇ ਜਿਹੜੀ ਗੱਡੀ ਮੋਟਰਸਾਈਕਲ ਤੇ ਸੀਗਾ ਕਿ ਕਿਸ ਜਗ੍ਹਾ ਦਾ ਮੋਟਰਸਾਈਕਲ ਤੇ ਸੀਗਾ?
ਮੋਟਰਸਾਈਕਲ ਹੈ, ਹਰਿਆਣਾ ਨੰਬਰ ਹੈ ਜੀ ਦਾ, ਤੇ ਪ੍ਰਵਾਸੀ ਮਜ਼ਦੂਰ ਲੱਗਦਾ ਇਸ ਤਰ੍ਹਾਂ ਦਿਖਾਇਆ ਜਾਂਦਾ।
ਜੀ। ਜੀ, ਤੇ ਹੁਣ ਜਿਹੜੀ ਡੈੱਡ ਬੋਡੀ ਲੈ ਗਏ?
ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ ਜੀ।
ਜੀ, ਤੇ ਹੁਣ ਅਗਲੀ ਕਾਰਵਾਈ ਸਰ?
ਹਾਂਜੀ, ਅਗਲੀ ਕਾਰਵਾਈ ਦੇਖੋ, ਇਹ ਤਫਤੀਸ਼ ਕਰ ਰਹੇ ਹਾਂ, ਜੋ ਵੀ ਸਾਹਮਣੇ ਆ, ਜਿਹੜੇ ਵਾਰਸ ਆਉਣਗੇ ਉਸ ਹਿਸਾਬ ਨਾਲ।
ਜੀ।
ਚੰਡੀਗੜ੍ਹ ਨੂੰ ਭਲਕੇ ਯਾਨੀ 30 ਜਨਵਰੀ 2024 ਨੂੰ ਨਵਾਂ ਮੇਅਰ ਮਿਲ ਜਾਏਗਾ। ਮੇਅਰ ਦੀ ਸੀਟ ਦੇ ਲਈ ਆਪ ਕਾਂਗਰਸ ਦੇ ਕੁਲਦੀਪ ਕੁਮਾਰ ਟੀਟਾ ਤੇ ਭਾਜਪਾ ਦੇ ਮਨੋਜ ਸੋਨਕਰ ਵਿਚਾਲੇ ਸਿੱਧਾ ਮੁਕਾਬਲਾ ਹੈ। ਇਸ ਤਰ੍ਹਾਂ ਸੀਨੀਅਰ ਡਿਪਟੀ ਮੇਅਰ ਦੇ ਲਈ ਆਪ ਕਾਂਗਰਸ ਗੱਠਜੋੜ ਦੇ ਗੁਰਪ੍ਰੀਤ ਸਿੰਘ ਗਾਬੀ ਤੇ ਭਾਜਪਾ ਦੇ ਕੁਲਜੀਤ ਸਿੰਘ ਨੂੰ ਉਮੀਦਵਾਰ ਬਣਾਇਆ ਗਿਆ ਹੈ। ਮੇਅਰ ਦੀਆਂ ਚੋਣਾਂ ਤੋਂ ਪਹਿਲਾਂ ਸਿਆਸੀ ਪਾਰਟੀਆਂ ਆਪਣੇ ਕੌਂਸਲਰਾਂ ਨੂੰ ਦਲ ਬਦਲੀ ਦੀ ਰਾਜਨੀਤੀ ਤੋਂ ਬਚਾਉਣ ਦੇ ਲਈ ਪੂਰੀ ਵਾਹ ਲਾ ਰਹੀਆਂ ਨੇ। ਇਹਨਾਂ ਚੋਣਾਂ ਨੂੰ ਲੈ ਕੇ ਸ਼ਹਿਰ ਦੀ ਸਿਆਸਤ ਵੀ ਗਰਮਾਈ ਹੋਈ ਹੈ। ਆਪ ਕਾਂਗਰਸ ਦੇ ਗੱਠਜੋੜ ਕਰਕੇ ਬੀਜੇਪੀ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਉਂਝ ਚੋਣਾਂ ਦੇ ਵਿੱਚ ਸਪਸ਼ਟ ਬਹੁਮਤ ਦੇ ਲਈ ਲੋੜੀਂਦੀਆਂ ਵੋਟਾਂ ਹੋਣ ਦੇ ਬਾਵਜੂਦ ਆਪ ਕਾਂਗਰਸ ਗੱਠਜੋੜ ਨੂੰ ਦਲ ਬਦਲੂ ਸਿਆਸਤ ਦਾ ਡਰ ਸਤਾ ਰਿਹਾ ਹੈ। ਇਸੇ ਡਰ ਕਾਰਨ ਆਪ ਤੇ ਕਾਂਗਰਸ ਪਾਰਟੀ ਦੇ ਕੌਂਸਲਰ ਪਿਛਲੇ ਕਾਫੀ ਲੰਮੇ ਸਮੇਂ ਤੋਂ Punjab ਦੇ ਦੌਰੇ ਤੇ ਨੇ। ਦੂਸਰੇ ਪਾਸੇ ਭਾਜਪਾ ਦੇ ਕੌਂਸਲਰਾਂ ਨੂੰ ਵੀ ਪੰਚਕੂਲਾ ਜਾਂ ਚੰਡੀਗੜ੍ਹ ਤੋਂ ਬਾਹਰ ਹੋਰ ਥਾਵਾਂ ਤੇ ਭੇਜਿਆ ਗਿਆ ਹੈ। ਨਗਰ ਨਿਗਮ ਦੇ ਚੁਣੇ ਹੋਏ ਕੌਂਸਲਰ ਸ਼ਹਿਰ ਦੇ ਮੇਅਰ ਦੀ ਚੋਣ ਦੇ ਵਿੱਚ ਵੋਟ ਪਾਉਂਦੇ ਨੇ। ਸਥਾਨਕ ਸੰਸਦ ਦੀ ਇੱਕ ਵੋਟ ਵੀ ਗਿਣੀ ਜਾਂਦੀ ਹੈ। ਇਸ ਦੌਰਾਨ ਨਗਰ ਨਿਗਮ ਦੇ ਕੁੱਲ 35 ਚੁਣੇ ਗਏ ਕੌਂਸਲਰ ਤੇ ਸੰਸਦ ਦੀ ਇੱਕ ਵੋਟ ਮਿਲ ਕੇ ਕੁੱਲ 36 ਵੋਟਾਂ ਬਣਦੀਆਂ ਨੇ। ਇਹਨਾਂ ਦੇ ਵਿੱਚੋਂ ਆਪ ਕਾਂਗਰਸ ਗੱਠਜੋੜ ਕੋਲ 20 ਵੋਟਾਂ ਨੇ ਅਤੇ ਭਾਜਪਾ ਕੋਲ ਆਪਣੇ 14 ਕੌਂਸਲਰ ਤੇ ਸੰਸਦ ਦੀ ਇੱਕ ਵੋਟ ਸਮੇਤ ਕੁੱਲ 15 ਵੋਟਾਂ ਨੇ।
ਨਿਗਮ ਦੇ ਵਿੱਚ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਦੀ ਵੀ ਹੈ। ਨਿਗਮ ਦੇ ਵਿੱਚ 9 ਨਾਮਜ਼ਦ ਕੌਂਸਲਰ ਵੀ ਨੇ, ਪਰ ਫਿਲਹਾਲ ਉਹਨਾਂ ਨੂੰ ਮੇਅਰ ਦੀ ਚੋਣ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ। ਦੂਸਰੇ ਪਾਸੇ ਭਾਜਪਾ ਵੀ ਸਿਰਫ 15 ਕੌਂਸਲਰਾਂ ਦੇ ਜ਼ੋਰ ਤੇ ਮੇਅਰ ਦੀ ਚੋਣ ਜਿੱਤਣ ਦਾ ਦਾਅਵਾ ਕਰ ਰਹੀ ਹੈ। ਭਾਜਪਾ ਦਾ ਕਹਿਣਾ ਹੈ ਕਿ ਦੂਜੀਆਂ ਪਾਰਟੀਆਂ ਦੇ ਕੌਂਸਲਰ ਵੀ ਆਪਣੀ ਪਾਰਟੀ ਵੱਲੋਂ ਕੀਤੇ ਵਿਕਾਸ ਕਾਰਜਾਂ ਨੂੰ ਲੈ ਕੇ ਆਪਣੀ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾਉਣਗੇ। ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ 'ਚੋਂ ਇੱਕ ਵਾਰ ਫਿਰ 17 ਮੋਬਾਈਲ ਫੋਨ ਮਿਲੇ ਨੇ। ਜੇਲ੍ਹ ਪ੍ਰਸ਼ਾਸਨ ਵੱਲੋਂ ਵੱਖ-ਵੱਖ ਬੈਰਕਾਂ ਦੀ ਤਲਾਸ਼ੀ ਦੌਰਾਨ ਇਹ ਬਰਾਮਦਗੀ ਕੀਤੀ ਗਈ। ਜੇਲ੍ਹ ਪ੍ਰਸ਼ਾਸਨ ਦੀ ਹੀ ਸ਼ਿਕਾਇਤ ਤੇ ਇੱਕ ਅਣਪਛਾਤੇ ਵਿਅਕਤੀ ਸਮੇਤ 6 ਹਵਾਲਾਤੀਆਂ ਤੇ ਇੱਕ ਕੈਦੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਥਾਣਾ ਸਿਟੀ 'ਚ ਜੇਲ੍ਹ ਐਕਟ ਤਹਿਤ 3 ਕੇਸ ਦਰਜ ਹੋਏ ਨੇ। ਅਜਿਹੇ 'ਚ ਸਵਾਲ ਉੱਠਣੇ ਲਾਜ਼ਮੀ ਨੇ ਕਿ Punjab ਦੀਆਂ ਜੇਲ੍ਹਾਂ ਦੀਆਂ ਸੁਰੱਖਿਆ 'ਚ ਸੰਨ੍ਹ ਕੌਣ ਲਗਾ ਰਿਹਾ ਹੈ। ਸਖਤੀ ਦੇ ਬਾਵਜੂਦ ਸਰਕਾਰਾਂ, ਜੇਲ੍ਹ ਪ੍ਰਸ਼ਾਸਨ ਜੇਲ੍ਹਾਂ ਅੰਦਰੋਂ ਮੋਬਾਈਲ ਫੋਨ ਪਹੁੰਚਣ ਤੋਂ ਰੋਕ ਕਿਉਂ ਨਹੀਂ ਪਾ ਰਹੇ? ਪੁਲਿਸ ਦੇ ਸਖਤ ਪਹਿਰੇ ਅੰਦਰ ਕਿਵੇਂ ਨਸ਼ੀਲਾ ਪਦਾਰਥ ਤੇ ਮੋਬਾਈਲ ਫੋਨ ਬੈਰਕਾਂ ਅੰਦਰ ਪਹੁੰਚਦੇ ਨੇ? ਅਕਸਰ ਜੇਲ੍ਹ ਅੰਦਰੋਂ ਕੈਦੀਆਂ, ਗੈਂਗਸਟਰਾਂ ਵੱਲੋਂ ਵੀਡੀਓਜ਼ ਬਣਾ ਕੇ ਵੀ ਵਾਇਰਲ ਕੀਤੀਆਂ ਜਾਂਦੀਆਂ ਨੇ, ਪਰ ਸਰਕਾਰ ਤੇ ਜੇਲ੍ਹ ਪ੍ਰਸ਼ਾਸਨ ਮੌਨ ਧਾਰ ਲੈਂਦਾ ਹੈ। ਵਿਰੋਧੀ ਵੀ ਮੁੱਦਾ ਚੁੱਕਦੇ ਨੇ, ਪਰ Punjab ਸਰਕਾਰ ਸਭ ਠੀਕ ਹੋਣ ਦਾ ਦਮ ਭਰਦੀ ਹੈ। ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜੀਆਂ ਕਰਦੀਆਂ ਨੇ। 28 ਜਨਵਰੀ ਨੂੰ ਬਿਹਾਰ ਦੀ ਰਾਜਨੀਤੀ ਦੇ ਵਿੱਚ ਵੱਡਾ ਬਦਲਾਅ ਹੋਇਆ। ਨਿਤਿਸ਼ ਕੁਮਾਰ ਨੇ ਅਸਤੀਫਾ ਦਿੱਤਾ ਤੇ 9ਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਬਣ ਚੁੱਕੇ ਨੇ। ਨਿਤਿਸ਼ ਕੁਮਾਰ ਵੱਲੋਂ ਐਨਡੀਏ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਬਿਹਾਰ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕਣ ਤੇ ਜਗਤ ਗੁਰੂ ਰਾਮ ਭਦਰਾਚਾਰੀਆ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇਹ ਸਭ ਕੁਝ ਰਾਜਨੀਤੀ 'ਚ ਹੁੰਦਾ ਰਹਿੰਦਾ ਹੈ। ਨਿਤਿਸ਼ ਕੁਮਾਰ ਨੂੰ ਇੰਡੀਆ ਅਲਾਇੰਸ ਦੇ ਵਿੱਚ ਸਨਮਾਨ ਨਹੀਂ ਸੀ ਮਿਲ ਰਿਹਾ। ਉਹ ਪਲਟੂ ਰਾਮ ਨੇ ਤੇ ਹੁਣ ਸਹੀ ਥਾਂ ਰਾਮ ਦੇ ਚਰਨਾਂ 'ਚ ਪਲਟੇ ਨੇ।
अच्छा है जो कुछ हो रहा है, सब राजनीति में यही सब होता रहता है। क्योंकि नीतीश को वहाँ सम्मान नहीं मिल रहा था, वो तो पलटू राम ही है, तब अब वह सही सही राम जी के साथ राम जी के चरणों में पलट गए। जब रावण का भाई विभीषण राजनीति में राम जी के शरण में आ सकता है।
ਲੋਕ ਸਭਾ ਚੋਣਾਂ ਤੋਂ ਪਹਿਲਾਂ ਇੰਡੀਆ ਗੱਠਜੋੜ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਹੈ। Punjab, ਬਿਹਾਰ ਅਤੇ ਬੰਗਾਲ ਤੋਂ ਬਾਅਦ ਹੁਣ ਹਰਿਆਣਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਹਰਿਆਣਾ ਦੇ ਵਿੱਚ ਇੰਡੀਆ ਗੱਠਜੋੜ ਸਿਰੇ ਚੜ੍ਹੇਗਾ ਜਾਂ ਨਹੀਂ। ਇਸ ਸੰਬੰਧੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਵੱਡਾ ਐਲਾਨ ਕੀਤਾ ਹੈ। ਕੇਜਰੀਵਾਲ ਨੇ ਦਾਅਵਾ ਕੀਤਾ ਹੈ ਕਿ ਆਪ ਹਰਿਆਣਾ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਇਕੱਲਿਆਂ ਲੜਨ ਜਾ ਰਹੀ ਹੈ। ਉਹਨਾਂ ਕਿਹਾ ਕਿ ਭਾਵੇਂ ਪਾਰਟੀ ਹਰਿਆਣਾ ਦੀਆਂ 90 ਵਿਧਾਨ ਸਭਾ ਸੀਟਾਂ ਤੇ ਇਕੱਲੇ ਹੀ ਚੋਣ ਲੜੇਗੀ, ਪਰ ਇਸ ਸਾਲ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਭਾਰਤ ਗੱਠਜੋੜ ਦੇ ਨਾਲ ਮਿਲ ਕੇ ਲੜੇਗੀ। ਕੇਜਰੀਵਾਲ ਦੇ ਇਸ ਐਲਾਨ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ।
ਅਜਿਹਾ ਐਲਾਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਅਜਿਹੇ ਸਮੇਂ 'ਚ ਕੀਤਾ ਗਿਆ ਹੈ ਜਦੋਂ Punjab ਦੇ ਵਿੱਚ ਪਾਰਟੀ ਨੇ ਇਕੱਲਿਆਂ ਹੀ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਹੈ। ਇੰਨਾ ਹੀ ਨਹੀਂ, ਇੰਡੀਆ ਗੱਠਜੋੜ ਨੂੰ ਝਟਕਾ ਦਿੰਦੇ ਹੋਏ ਤ੍ਰਿਣਮੂਲ ਕਾਂਗਰਸ ਦੀ ਮੁਖੀ ਮਮਤਾ ਬੈਨਰਜੀ ਵੀ ਪੱਛਮੀ ਬੰਗਾਲ ਦੇ ਵਿੱਚ ਲੋਕ ਸਭਾ ਚੋਣਾਂ ਇਕੱਲੇ ਲੜਨ ਜਾ ਰਹੀ ਹੈ। ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਦੀ JDU ਵੀ ਭਾਰਤ ਗੱਠਜੋੜ ਤੋਂ ਬਾਹਰ ਹੋ ਗਈ ਹੈ। ਹਾਲਾਂਕਿ ਕੇਜਰੀਵਾਲ ਨੇ ਹਰਿਆਣਾ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਦਰਵਾਜ਼ੇ ਖੁੱਲ੍ਹੇ ਰੱਖੇ ਨੇ। ਕੇਜਰੀਵਾਲ ਵੱਲੋਂ ਹਰਿਆਣਾ ਵਿਧਾਨ ਸਭਾ ਚੋਣਾਂ ਇਕੱਲੇ ਲੜਨ ਦੇ ਐਲਾਨ ਨੇ ਇੰਡੀਆ ਅਲਾਇੰਸ ਦੇ ਲਈ ਮੁਸੀਬਤ ਖੜੀ ਕਰ ਦਿੱਤੀ ਹੈ। ਇੱਕ ਪਾਸੇ ਗੱਠਜੋੜ ਸਾਰੇ ਸੂਬਿਆਂ ਦੇ ਵਿੱਚ ਇਕਜੁੱਟ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਦਕਿ ਦੂਸਰੇ ਪਾਸੇ ਇਸ ਦੇ ਵਿੱਚ ਸ਼ਾਮਿਲ ਪਾਰਟੀਆਂ ਇੱਕ ਇੱਕ ਕਰਕੇ ਇਸ ਤੋਂ ਬਾਹਰ ਹੋ ਰਹੀਆਂ ਨੇ। ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਇਸ ਸਮੇਂ ਕੜਾਕੇ ਦੀ ਠੰਡ ਹੈ। ਇਸ ਦੌਰਾਨ ਰਾਹਤ ਵਾਲੀ ਖਬਰ ਇਹ ਹੈ ਕਿ ਅਗਲੇ 4-5 ਦਿਨਾਂ ਦੇ ਵਿੱਚ ਉੱਤਰੀ ਭਾਰਤ 'ਚ ਸੰਘਣੀ ਧੁੰਦ ਤੇ ਠੰਡ ਤੋਂ ਰਾਹਤ ਮਿਲਣ ਵਾਲੀ ਹੈ। ਮੌਸਮ ਵਿਭਾਗ ਅਨੁਸਾਰ ਯੂਪੀ, ਬਿਹਾਰ ਤੇ ਰਾਜਸਥਾਨ ਸਮੇਤ ਕਈ ਸੂਬਿਆਂ ਦੇ ਵਿੱਚ ਘੱਟੋ-ਘੱਟ ਤਾਪਮਾਨ 4 ਡਿਗਰੀ ਸੈਲਸੀਅਸ ਵਧੇਗਾ, ਜਿਸ ਤੋਂ ਬਾਅਦ ਕੁਝ ਰਾਹਤ ਮਿਲੇਗੀ। ਦਿੱਲੀ ਦੇ ਵਿੱਚ ਇਸ ਸਮੇਂ ਮੌਸਮ ਬਦਲ ਰਿਹਾ ਹੈ। ਕਈ ਵਾਰ ਬਹੁਤ ਜ਼ਿਆਦਾ ਠੰਡ ਮਹਿਸੂਸ ਹੁੰਦੀ ਹੈ ਅਤੇ ਕਈ ਵਾਰ ਸੂਰਜ ਨਿਕਲਣ ਤੋਂ ਬਾਅਦ ਲੋਕ ਠੰਡ ਤੋਂ ਰਾਹਤ ਮਹਿਸੂਸ ਕਰਦੇ ਨੇ। ਮੌਸਮ ਵਿਭਾਗ ਅਨੁਸਾਰ ਅੱਜ ਯਾਨੀ ਸੋਮਵਾਰ ਨੂੰ ਵੱਧ ਤੋਂ ਵੱਧ ਤਾਪਮਾਨ 22 ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ 7 ਡਿਗਰੀ ਰਹਿਣ ਦੀ ਸੰਭਾਵਨਾ ਹੈ। ਦਿੱਲੀ ਦੇ ਵਿੱਚ 31 ਜਨਵਰੀ ਤੋਂ 3 ਫਰਵਰੀ ਤੱਕ ਮੌਸਮ ਬਦਲ ਜਾਏਗਾ, ਕਿਉਂਕਿ ਇਸ ਦੌਰਾਨ ਇੱਥੇ ਹਲਕੀ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਅਨੁਸਾਰ ਪੱਛਮੀ ਹਿਮਾਲਿਆ ਖੇਤਰ ਦੇ ਵਿੱਚ ਵੈਸਟਰਨ ਡਿਸਟਰਬੈਂਸ ਦੇ ਪ੍ਰਭਾਵ ਕਾਰਨ ਮੌਸਮ ਦੀ ਪਹਿਲੀ ਭਾਰੀ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਵੈਸਟਰਨ ਡਿਸਟਰਬੈਂਸ ਦੇ ਪ੍ਰਭਾਵ ਨਾਲ ਹੀ 28 ਜਨਵਰੀ ਤੋਂ 31 ਜਨਵਰੀ ਦਰਮਿਆਨ ਜੰਮੂ ਕਸ਼ਮੀਰ ਤੇ ਲਦਾਖ ਦੇ ਵੱਖ-ਵੱਖ ਥਾਵਾਂ ਤੇ ਭਾਰੀ ਮੀਂਹ ਤੇ ਬਰਫ਼ਬਾਰੀ ਦੀ ਵੀ ਸੰਭਾਵਨਾ ਜਤਾਈ ਗਈ ਹੈ। ਉੱਤਰਾਖੰਡ ਦੇ ਵਿੱਚ 29 ਜਨਵਰੀ ਤੱਕ ਸੰਘਣੀ ਧੁੰਦ ਅਤੇ ਠੰਡ ਦਾ ਅਲਰਟ ਜਾਰੀ ਕੀਤਾ ਗਿਆ ਹੈ। 31 ਜਨਵਰੀ ਤੋਂ ਹਲਕੀ ਬਾਰਿਸ਼ ਇੱਥੇ ਹੋ ਸਕਦੀ ਹੈ। Punjab, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੀ 1 ਫਰਵਰੀ ਤੱਕ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। IMD ਨੇ ਕਿਹਾ ਹੈ ਕਿ 31 ਜਨਵਰੀ ਤੋਂ 2 ਫਰਵਰੀ ਤੱਕ ਉੱਤਰਾਖੰਡ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਦੀ ਸੰਭਾਵਨਾ ਹੈ, ਜਦਕਿ Punjab, ਚੰਡੀਗੜ੍ਹ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਬਿਗ ਬਾਸ 17 ਨੂੰ ਆਪਣਾ ਵਿਨਰ ਮਿਲ ਚੁੱਕਿਆ ਹੈ। ਮੁਨੱਵਰ ਫਾਰੂਕੀ ਨੇ ਇਸ ਸੀਜ਼ਨ ਦੀ ਟਰਾਫੀ ਆਪਣੇ ਨਾਮ ਕਰ ਲਈ ਹੈ। ਸਟੈਂਡ ਅਪ ਕਾਮੇਡੀਅਨ ਨੇ ਆਖਿਰਕਾਰ ਅਭਿਸ਼ੇਕ ਕੁਮਾਰ ਤੇ ਮਨਾਰਾ ਚੋਪੜਾ ਨੂੰ ਹਰਾ ਕੇ ਇਹ ਖਿਤਾਬ ਹਾਸਲ ਕੀਤਾ ਹੈ। ਅਭਿਸ਼ੇਕ ਕੁਮਾਰ ਇਸ ਸ਼ੋਅ ਦੇ ਪਹਿਲੇ ਰਨਰ ਅਪ ਰਹੇ ਨੇ। ਬਿਗ ਬਾਸ ਦੇ ਘਰ ਦੇ ਆਖਰੀ ਪਲਾਂ ਦੇ ਵਿੱਚ ਮੁਨੱਵਰ ਤੇ ਅਭਿਸ਼ੇਕ ਕਾਫੀ ਭਾਵੁਕ ਨਜ਼ਰ ਆਏ। ਬਿਗ ਬਾਸ 17 ਦੀ ਟਰਾਫੀ ਜਿੱਤਣ ਤੋਂ ਬਾਅਦ ਟੀਵੀ ਜਗਤ ਦੇ ਕਈ ਸਿਤਾਰਿਆਂ ਨੇ ਮੁਨੱਵਰ ਤੇ ਕਾਫੀ ਪਿਆਰ ਲੁਟਾਇਆ। ਪਵਿੱਤਰ ਰਿਸ਼ਤਾ ਫੇਮ ਅਦਾਕਾਰਾ ਅੰਕਿਤਾ ਲੋਖੰਡੇ ਸ਼ੋਅ ਤੋਂ ਬਾਹਰ ਹੋ ਗਏ ਸਨ। ਉਹ ਟੌਪ 3 ਦਾ ਵੀ ਹਿੱਸਾ ਨਹੀਂ ਬਣ ਸਕੀ। ਮਨਾਰਾ ਚੋਪੜਾ, ਮੁਨੱਵਰ ਫਾਰੂਕੀ ਤੇ ਅਭਿਸ਼ੇਕ ਕੁਮਾਰ ਟੌਪ 3 ਪ੍ਰਤੀਯੋਗੀ ਰਹੇ। ਅੰਕਿਤਾ ਲੋਖੰਡੇ ਦੇ ਇਵਿਕਸ਼ਨ ਤੋਂ ਸਲਮਾਨ ਖਾਨ ਕਾਫੀ ਸ਼ੌਕਡ ਸਨ। ਇਹ ਗੱਲ ਉਹਨਾਂ ਨੇ ਅੰਕਿਤਾ ਨੂੰ ਵੀ ਆਖੀ। ਸਲਮਾਨ ਨੇ ਕਿਹਾ, ਮੈਂ ਸੋਚਿਆ ਸੀ ਕਿ ਤੁਸੀਂ ਟੌਪ 2 ਤੱਕ ਪਹੁੰਚੋਗੇ, ਮੈਂ ਕਾਫੀ ਹੈਰਾਨ ਹਾਂ। ਪਿਛਲੇ ਸੀਜ਼ਨ ਦੇ ਵਿੱਚ ਜਦੋਂ ਪ੍ਰਿਯੰਕਾ ਨਾਲ ਅਜਿਹਾ ਹੋਇਆ ਤਦ ਵੀ ਸਲਮਾਨ ਸ਼ੌਕਡ ਰਹਿ ਗਏ ਸਨ। ਮੁਨੱਵਰ ਨੇ ਵੀ ਆਪਣੇ ਸਾਰੇ ਪ੍ਰਸ਼ੰਸਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਉਹਨਾਂ ਆਪਣੇ ਇੰਸਟਾਗ੍ਰਾਮ ਤੇ ਸਲਮਾਨ ਖਾਨ ਦੇ ਨਾਲ ਟਰੋਫੀ ਦੇ ਨਾਲ ਇੱਕ ਪੋਸਟ ਸ਼ੇਅਰ ਕੀਤੀ ਹੈ। ਉੱਥੇ ਉਹਨੇ ਸਭ ਦਾ ਧੰਨਵਾਦ ਕੀਤਾ ਹੈ।
ਅੱਗੇ ਮੁਨੱਵਰ ਲਿਖਦੇ ਨੇ ਕਿ ਸਭ ਤੋਂ ਵੱਧ ਮੈਂ ਵੱਡੇ ਭਰਾ ਸਲਮਾਨ ਭਾਈ ਦਾ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਉਹਨਾਂ ਨੇ ਹਮੇਸ਼ਾ ਮੇਰਾ ਮਾਰਗਦਰਸ਼ਨ ਕੀਤਾ ਹੈ। ਇਸ ਖਾਸ ਬੁਲੇਟਿਨ ਦੇ ਵਿੱਚ ਇੰਨਾ ਹੀ ਸੀ। ਦੇਸ਼, ਦੁਨੀਆ ਤੇ Punjab ਦੀ ਹਰ ਵੱਡੀ ਖਬਰ ਦੇ ਲਈ ਤੁਸੀਂ ਜੁੜੇ ਰਹੋ ABP Sanjha ਦੇ ਨਾਲ।